ਤੇਲ ਵਗੈਰਾ ਸੀਗਾ, ਕੜਾਹੀਆਂ ਵਗੈਰਾ ਸੀਗੀਆਂ, ਉਹ ਫਟਣ ਤੋਂ ਅਸੀਂ ਚੀਜ਼ ਬਚਾ ਲਈ ਹੈ। ਕੋਲ ਦੋ ਤਿੰਨ ਡਰਮ ਵੀ ਪਏ ਸੀ ਤੇਲ ਦੇ, ਉਹ ਵੀ ਅਸੀਂ ਬਚਾ ਲਏ ਸੇਫ।
ਅਸੀਂ ਰਾਜਸਥਾਨ ਦੇ ਰਹਿਣ ਵਾਲੇ ਸਰ, ਭੁਜੀਆ ਬਣਾਉਂਦੇ ਹਾਂ ਇੱਥੇ।
ਉਰੇ ਨੂੰ ਲਿਆ ਬਾਈ ਓਏ, ਉਹ ਅੱਗ ਵੱਧ ਗਈ, ਸਿਲੰਡਰ ਪੈ ਗਈ ਸਿਲੰਡਰਾਂ ਨੂੰ। ਉਹ ਬਾਈ ਉਹ ਫਾਇਰ ਬ੍ਰਿਗੇਡ ਵੀ
ਹੋ ਗਈ 10-15 ਲੱਖ ਦਾ ਨੁਕਸਾਨ ਵੀ ਮੈਨੂੰ ਘੱਟੋ ਘੱਟ।
ਹੋ ਗਏ ਹੁਣ ਬਾਹਲੀ ਹੋ ਗਈ। ਕੰਮ ਜ਼ਿਆਦੇ ਹੋ ਗਿਆ, ਬਹੁਤ ਜ਼ਿਆਦੇ ਹੋ ਗਿਆ ਕੰਮ, ਬਹੁਤ ਜ਼ਿਆਦੇ ਹੋ ਗਿਆ, ਨਿਕਲ ਲੋ ਓਏ।
ਸ਼ਾਰਟ ਸਰਕਟ ਰਾਹੀਂ ਹੋਇਆ ਜੀ। ਜੋ ਭੱਠੀਆਂ ਵਗੈਰਾ ਜੀ ਇਹਨਾਂ ਆਪਦੇ ਇਲੈਕਟ੍ਰੀਸਿਟੀ ਤੇ ਚਲਾਉਂਦੇ ਆ ਨਾ ਜੀ, ਤੇਲ ਵਾਲੀਆਂ ਭੱਠੀਆਂ, ਮੋਟਰਾਂ ਵਗੈਰਾ ਚੱਲਦੀਆਂ, ਉਹ ਤੋਂ ਕਿਤੇ ਹੀਟ ਹੋ ਕੇ ਕੋਈ ਕਹਿੰਦੇ ਆ ਵੀ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗਣ ਦਾ ਹੈ ਸੀ।
ਕੀ ਨਾਮ ਹੈ ਜੀ? ਕਿੱਥੇ ਦੇ ਰਹਿਣ ਵਾਲੇ ਹੋ?
ਰਾਮ ਨਿਵਾਸ।
ਕੀ ਘਟਨਾ ਹੋਈ ਹੈ?
ਅਸੀਂ ਰਾਜਸਥਾਨ ਦੇ ਰਹਿਣ ਵਾਲੇ ਸਰ, ਭੁਜੀਆ ਬਣਾਉਂਦੇ ਹਾਂ ਇੱਥੇ ਤੇ ਕੋਈ ਤਾਰ ਸ਼ੋਰਟ ਸਰਕਟ ਹੋ ਗਿਆ, ਅੱਗ ਲੱਗ ਗਈ। ਹੋ ਗਈ 10-15 ਲੱਖ ਦਾ ਨੁਕਸਾਨ ਵੀ ਮੈਨੂੰ ਘੱਟੋ ਘੱਟ।
ਕਿੰਨੇ ਵਜੇ ਦੀ ਘਟਨਾ ਹੈ?
1:30 ਵਜੇ ਦੀ ਹੈ ਸਰ।
ਕੀ ਕੀ ਬਣਾਇਆ ਜਾ ਰਿਹਾ ਸੀ ਤੁਹਾਡੇ?
ਭੁਜੀਆ, ਕੱਲਾ ਭੁਜੀਆ ਹੀ ਬਣਦਾ ਇੱਥੇ।
ਕਿੰਨੇ ਕੁ ਦਾ ਨੁਕਸਾਨ ਹੋਇਆ?
15 ਕੁ ਲੱਖ ਦਾ ਲਮਸਮ ਹੋ ਗਿਆ ਸਰ।
ਕਾਹਦੇ ਨਾਲ ਹੋਇਆ, ਕੋਈ ਪਤਾ ਲੱਗ?
ਬਿਜਲੀ ਨਾਲ ਤਾਰ ਸਰਕਟ ਆਪਸੇ ਜਾਂ ਦੋ ਭੱਟੀ ਵਾਲਾ ਸਭ ਤਾਰ ਸਰਕਟ ਹੋ ਗਿਆ ਸੀ।
ਕੀ ਮੰਗ ਕਰਦੇ ਹੋ?
ਤੇ ਸਰਕਾਰ ਜੋ ਦੇਵੇ ਅਸੀਂ ਤਾਂ ਲੈ ਲਾਂਗੇ, ਕੀ ਮੰਗ ਕਰੀਏ ਦੱਸੋ, ਜੋ ਸਰਕਾਰ ਇੱਛਾ ਹੋਵੇ ਦੇ ਦੇਵੇ।
ਉਹ ਜੀ ਗਰੀਬ ਬੰਦਾ ਜੀ ਬਹੁਤ।
ਕੀ ਨਾਮ ਹੈ ਜੀ? ਕੀ ਕਹਿਣਾ ਚਾਹੁੰਦੇ ਹੋ? ਕਿਵੇਂ ਅੱਗ ਲੱਗੀ, ਕੀ ਕਾਰਨ ਪਤਾ ਲੱਗਿਆ ਕੋਈ?
ਮੇਰਾ ਨਾਮ ਜੀ ਕੁਲਦੀਪ ਸਿੰਘ ਹੈ, ਮੈਂ ਜੀ ਐਜ ਏ ਫਾਇਰ ਅਫਸਰ ਕੰਮ ਕਰਦਾ ਜੀ। ਅੱਜ ਦਿਨ ਨੂੰ ਦੁਪਹਿਰ ਨੂੰ ਅੰਦਾਜ਼ਾ 1:46 ਤੇ ਸਾਡੇ ਦਫ਼ਤਰ ਦੇ ਲੈਂਡਲਾਈਨ ਫੋਨ ਤੇ ਸਾਨੂੰ ਮੈਸੇਜ ਮਿਲਿਆ ਵੀ ਕੱਚਾ ਭਾਗਸਰ ਰੋਡ ਤੇ ਇੱਕ ਭੁਜੀਆ ਬਣਾਉਣ ਵਾਲੀ ਫੈਕਟਰੀ ਹੈ, ਜਿਹਦੇ ਵਿੱਚ ਅਚਾਨਕ ਅੱਗ ਲੱਗ ਗਈ ਹੈ, ਜਿਸ ਤੇ ਅਸੀਂ ਉਸੇ ਟਾਈਮ ਹੀ ਆਪਣੀ ਗੱਡੀ ਵੱਡਾ ਫਾਇਰ ਟੈਂਡਰ ਟਰਨ ਆਊਟ ਕੀਤਾ ਤੇ ਮੈਂ ਦਫ਼ਤਰ ਦੇ ਵਿੱਚ ਸੀ। ਸਾਨੂੰ ਪਤਾ ਲੱਗਿਆ ਉੱਪਰੋਂ ਆਕਾਸ਼ 'ਚ ਧੂੰਆਂ ਦੇਖ ਕੇ ਵੀ ਅੱਗ ਜ਼ਿਆਦਾ। ਮੈਂ ਨਾਲ ਦੇ ਨਾਲ ਆਪਦੀ ਟੀਮ ਨੂੰ ਲੈ ਕੇ ਛੋਟੀ ਗੱਡੀ ਲੈ ਕੇ ਮੌਕੇ ਤੇ ਪਹੁੰਚੇ ਆ। ਅਸੀਂ 10-12 ਮਿੰਟਾਂ 'ਚ ਅੱਗ ਤੇ ਕੰਟਰੋਲ ਕਰ ਲਿਆ, ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਤਾਂ ਹੋ ਗਿਆ। ਬਾਕੀ ਜਿੱਦਾਂ ਅੱਗ ਸੀਗੀ, ਤੇਲ ਵਗੈਰਾ ਸੀਗਾ, ਕੜਾਹੀਆਂ ਵਗੈਰਾ ਸੀਗੀਆਂ, ਉਹ ਫਟਣ ਤੋਂ ਅਸੀਂ ਚੀਜ਼ ਬਚਾ ਲਈ ਹੈ। ਕੋਲ ਦੋ ਤਿੰਨ ਡਰਮ ਵੀ ਪਏ ਸੀ ਤੇਲ ਦੇ, ਉਹ ਵੀ ਅਸੀਂ ਬਚਾ ਲਏ ਸੇਫ ਤੇ ਅੱਗ ਵਿੱਚ ਕੰਟਰੋਲ ਆ ਜੀ ਹੁਣ।
ਪਤਾ ਲੱਗਿਆ ਕਾਹਦੇ ਨਾਲ ਲੱਗੀ ਸ਼ੋਰਟ?
ਇਹ ਮਾਲਕਾਂ ਦੇ ਦੱਸਣ ਅਨੁਸਾਰ ਕਹਿੰਦੇ ਵੀ ਸ਼ਾਰਟ ਸਰਕਟ ਰਾਹੀਂ ਹੋਇਆ ਜੀ। ਜੋ ਭੱਠੀਆਂ ਵਗੈਰਾ ਜੀ ਇਹਨਾਂ ਆਪਦੇ ਇਲੈਕਟ੍ਰੀਸਿਟੀ ਤੇ ਚਲਾਉਂਦੇ ਆ ਨਾ ਜੀ, ਤੇਲ ਵਾਲੀਆਂ ਭੱਠੀਆਂ, ਮੋਟਰਾਂ ਵਗੈਰਾ ਚੱਲਦੀਆਂ, ਉਹ ਤੋਂ ਕਿਤੇ ਹੀਟ ਹੋ ਕੇ ਕੋਈ ਕਹਿੰਦੇ ਆ ਵੀ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗਣ ਦਾ ਹੈ ਸਾਨੂੰ ਖਦਸ਼ਾ ਜੀ।